ਲੋਕ ਕੀ ਚਾਹੁੰਦੇ ਆ?
ਨਹੀਂ, ਲੋਕ ਤੇ ਪ੍ਰਗਤੀ ਚਾਹੁੰਦੇ ਨੇ, ਮਗਰ ਇਹ ਜਿਸ ਵੇਲੇ ਬਣ ਜਾਂਦੇ ਨੇ, ਉਸ ਬਾਅਦ ਕੋਈ ਪ੍ਰਗਤੀ ਨਹੀਂ ਕਰਦਾ।
ਨਾਮ ਮੈਨੂੰ ਪਤਾ।
ਅਕਾਲੀ ਦਲ ਤੋਂ ਕੌਣ ਖੜਾ?
ਘੁੰਮਣ ਸਾਹਿਬ।
ਅੱਛਾ, ਬੀਜੇਪੀ ਦਾ?
ਬੀਜੇਪੀ ਦਾ ਨਾ ਪਤਾ, ਨਾਂ ਭੁੱਲ ਗਿਆ ਮੈਂ।
ਬਹੁਤ ਵਾਅਦੇ ਕੀਤੇ ਜਾਂਦੇ ਨੇ, ਬਾਅਦ ਚ ਨਜ਼ਰ ਹੀ ਨਹੀਂ ਆਉਂਦੇ।
ਹੁਣ ਜਦੋਂ ਕਿਸੇ ਨੇ ਫੈਸਿਲਿਟੀਜ਼ ਹੀ ਨਹੀਂ ਦੇਣੀ ਸਾਨੂੰ, ਬਸ ਲਈ ਚੱਲੋ, ਲਈ ਚੱਲੋ, ਦੋ ਨਾ ਕੁਝ, ਦੋ ਨਾ ਕੁਝ।
ਵਾਅਦੇ ਤੇ ਪੂਰੇ ਕਰਨਾ ਬੜੀ ਦੂਰ ਦੀ ਗੱਲ, ਨਜ਼ਰ ਹੀ ਨਹੀਂ ਆਉਂਦੇ।
ਇੰਨੀ ਉਮਰ ਹੋ ਗਈ। ਇਸ ਇਲਾਕੇ ਦੇ ਵਿੱਚ ਜਿਹੜੀ ਜਿਮਨੀ ਚੋਣਾਂ ਹੋ ਰਹੀਆਂ, ਉਹਦੇ ਬਾਰੇ?
ਮੈਨੂੰ ਨਹੀਂ ਪਤਾ ਵੀਰੇ ਇਹਦੇ ਬਾਰੇ।
ਜਿੰਨੀ ਮਹਿੰਗਾਈ ਹੈ ਨਾ, ਰੁਜ਼ਗਾਰ 'ਚ ਜਿੰਨੀ ਇਨਕਮ ਹੈਗੀ, ਉਹ 'ਚ ਬੰਦੇ ਦਾ ਘਰ ਨਹੀਂ ਚੱਲਦਾ।
ਜਿਹੜੇ ਲੋਕ ਹੈ, ਉਹ ਉਦੋਂ ਹੀ ਜ਼ਿਆਦਾ ਕੰਮ ਕਰਵਾਉਂਦੇ ਆ ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ।
ਆਪਾਂ ਨੂੰ ਪਤਾ ਹੀ ਨਹੀਂ ਯਾਰ ਇਹਦੇ ਬਾਰੇ ਯਾਰ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ ਕਿ ਜਿਮਨੀ ਚੋਣਾਂ ਨੂੰ ਮਹਿਜ਼ ਕੁਝ ਦਿਨ ਹੀ ਰਹਿ ਚੁੱਕੇ ਨੇ। ਸੋ ਲੋਕਾਂ ਦੀ ਤਿਆਰੀਆਂ ਕੀ ਹੈਗੀਆਂ, ਲੋਕ ਕੀ ਚਾਹ ਰਹੇ ਨੇ, ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਹਲਕਾ ਵੈਸਟ ਦੇ ਵਿੱਚ ਮੌਜੂਦ ਹਾਂ। ਜਿਮਨੀ ਚੋਣਾਂ ਨੂੰ ਲੈ ਕੇ ਚਾਰ ਕੈਂਡੀਡੇਟ ਜਿਹੜੇ ਨੇ ਉਹ ਐਲਾਨ ਦਿੱਤੇ ਗਏ ਨੇ। ਸੋ ਸਾਰੇ ਸ਼ਹਿਰ ਨੂੰ ਪਤਾ ਲੱਗ ਚੁੱਕਿਆ ਹੈ। ਦੱਸ ਦਈਏ ਕਿ ਫਿਲਹਾਲ ਜਿਸ ਹਲਕੇ ਦੇ ਵਿੱਚ ਮੌਜੂਦ ਹਾਂ, ਉਸ ਹਲਕੇ ਦੇ ਵਿੱਚ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਕੁਝ ਲੋਕਾਂ ਨੂੰ ਕੈਂਡੀਡੇਟ ਦੇ ਜਿਹੜੇ ਨਾਮ ਹੈ ਉਹ ਵੀ ਨਹੀਂ ਪਤਾ ਤੇ ਕੁਝ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਕਿਹੜਾ ਕੈਂਡੀਡੇਟ ਕਿਸ ਪਾਰਟੀ ਤੋਂ ਜਿਹੜਾ ਉਹ ਖੜਾ ਹੋਇਆ ਹੈ। ਸੋ ਜਿਹੜੇ ਲੋਕ ਨੇ, ਗੱਲਬਾਤ ਕਰਦੇ ਹਾਂ। ਹਲਕਾ ਵੈਸਟ ਦੇ ਵਿੱਚ ਮੌਜੂਦ ਹਾਂ। ਆ ਦੇਖ ਸਕਦੇ ਹੋ, ਦੁਕਾਨਦਾਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਅੰਕਲ, ਕੀ ਕਹਿਣਾ ਚਾਹੋਗੇ, ਜਿਮਨੀ ਚੋਣਾਂ ਜਿਹੜੀਆਂ ਆ ਚੁੱਕੀਆਂ ਨੇ ਉਹਦੇ ਬਾਰੇ?
ਆਪਾਂ ਨੂੰ ਪਤਾ ਹੀ ਨਹੀਂ ਯਾਰ ਇਹਦੇ ਬਾਰੇ ਯਾਰ।
ਕਿੱਥੇ, ਕਿਹੜੇ ਇਲਾਕੇ 'ਚ ਖੜੇ ਹੋ?
ਮੈਂ ਇੱਥੇ ਖੜਾ ਜੀ ਨੈਸ਼ਨਲ ਰੋਡ ਤੇ, ਭਾਈ ਵਾਲਾ ਚੌਂਕ।
ਅੱਛਾ, ਇੱਥੇ MLA ਕੌਣ ਹੁੰਦੇ ਸੀ ਪਹਿਲਾਂ?
MLA Gogi ਜੀ।
ਅੱਛਾ, ਉਹਨਾਂ ਦੇ ਥਾਂ ਤੇ ਹੁਣ ਜਿਮਨੀ ਚੋਣਾਂ 'ਚ ਕੌਣ ਖੜਿਆ, ਪਤਾ?
ਮੈਂ ਇੱਧਰ ਦਾ ਹੈ ਨਹੀਂ ਜੀ, ਤੁਹਾਨੂੰ ਸਹੀ ਦੱਸਾਂ। ਪਤਾ ਨਹੀਂ ਇੱਧਰ ਦਾ।
ਬਿਲਕੁਲ। ਸੋ ਹੋਰ ਜਿਹੜੇ ਲੋਕ ਨੇ, ਉਹਨਾਂ ਨੇ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ, ਕਿਉਂਕਿ ਕਾਫੀ ਜ਼ਿਆਦਾ ਦੇਖ ਸਕਦੇ ਹੋ ਤੁਸੀਂ ਕਿ ਅਸੀਂ ਮਾਰਕੀਟ ਦੇ ਵਿੱਚ ਮੌਜੂਦ ਹਾਂ, ਜਿਸ ਮਾਰਕੀਟ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਸੋ ਗੱਲਬਾਤ ਕਰ ਲੈਣੇ। ਦੇਖ ਸਕਦੇ ਹੋ ਕਿ ਲੋਕ ਜਿਹੜੇ ਉਹ ਖੜੇ ਹੋਏ ਨੇ। ਸੋ ਲੋਕਾਂ ਦਾ ਕੀ ਰਾਏ ਹੈ, ਲੋਕਾਂ ਨਾਲ ਜਾਣਦੇ ਹਾਂ।
ਬੋਲੋ ਜੀ।
ਅੰਕਲ ਜੀ, ਨਾਮ ਕੀ ਹੈਗਾ?
ਵਿਨੋਦ ਸੂਰੀ।
ਬਹੁਤ ਖੁਸ਼ ਨਜ਼ਰ ਆ ਰਹੇ ਹੋ, ਹਲਕੇ ਦੇ ਵਿੱਚ ਜਿਮਨੀ ਚੋਣਾਂ ਹੈਗੀਆਂ, ਪਤਾ ਇਹਦੇ ਬਾਰੇ?
ਹਾਂਜੀ, ਹੈ ਪਤਾ ਜੀ।
ਤੇ ਕੌਣ ਖੜਾ ਹੋਇਆ ਵੈ ਪਾਰਟੀ ਦੇ ਵਿੱਚ?
ਸਾਰੀ ਪਾਰਟੀਆਂ ਖਲੋਤੀਆਂ ਨੇ।
ਅੱਛਾ, ਸਾਰੀ।
ਕਾਂਗਰਸ ਵੀ ਖਲੋਤੀ ਹੈ, ਭਾਜਪਾ ਵੀ ਖਲੋਤੀ ਹੈ, ਝਾੜੂ ਵੀ ਖਲੋਤੇ ਨੇ।
ਅੱਛਾ, ਭਾਜਪਾ ਦੇ ਕੈਂਡੀਡੇਟ ਦਾ ਨਾਮ ਕੀ ਹੈਗਾ ਵਾ?
ਅਜੇ ਨਾਮ ਤੇ ਆਇਆ ਹੀ ਨਹੀਂ ਉਹਦਾ।
ਅੱਛਾ।
ਭਾਜਪਾ ਦਾ ਨਹੀਂ ਆਇਆ, ਬਾਕੀ ਸਾਰਿਆਂ ਦਾ ਨਾਮ ਆ ਗਿਆ ਹੈ।
ਅੱਛਾ, ਤੇ ਆਪਣਾ ਆਮ ਆਦਮੀ ਪਾਰਟੀ ਤੋਂ?
ਆਮ ਆਦਮੀ ਪਾਰਟੀ ਤੋਂ ਨਾਮ ਅਰੋੜਾ ਵੇ।
ਅੱਛਾ, ਕੀ ਕਹਿਣਾ ਚਾਹੋਗੇ, ਲੋਕ ਕੀ ਚਾਹੁੰਦੇ ਆ?
ਨਹੀਂ, ਲੋਕ ਤੇ ਪ੍ਰਗਤੀ ਚਾਹੁੰਦੇ ਨੇ, ਮਗਰ ਇਹ ਜਿਸ ਵੇਲੇ ਬਣ ਜਾਂਦੇ ਨੇ, ਉਸ ਬਾਅਦ ਕੋਈ ਪ੍ਰਗਤੀ ਨਹੀਂ ਕਰਦਾ।
ਅੱਛਾ, ਮਤਲਬ ਜਿੱਤਣ ਤੋਂ ਪਹਿਲਾਂ ਤੇ ਬਹੁਤ ਵਾਅਦੇ ਕੀਤੇ।
ਬਹੁਤ ਵਾਅਦੇ ਕੀਤੇ ਜਾਂਦੇ ਨੇ, ਬਾਅਦ ਚ ਨਜ਼ਰ ਹੀ ਨਹੀਂ ਆਉਂਦੇ।
ਬਾਅਦ ਵਿੱਚ?
ਵਾਅਦੇ ਤੇ ਪੂਰੇ ਕਰਨਾ ਬੜੀ ਦੂਰ ਦੀ ਗੱਲ, ਨਜ਼ਰ ਹੀ ਨਹੀਂ ਆਉਂਦੇ।
ਇੰਨੀ ਉਮਰ ਹੋ ਗਈ ਦੇਖਦੇ ਹੋਏ?
ਹਾਂ, ਕੋਈ ਕੁਛ ਨਹੀਂ।
ਬਦਲਾਅ ਰਿਹਾ?
ਕੋਈ ਬਦਲਾਵ ਨਹੀਂ। ਸਭ ਨੇ ਆਪਣੇ ਪੇਟ ਭਰਨੇ ਨੇ, ਤੁਹਾਡੀ ਸੇਵਾ ਕਿਸੇ ਨੇ ਨਹੀਂ ਕਰਨੀ, ਦੇਸ਼ ਦੀ ਸੇਵਾ ਕਿਸੇ ਨੇ ਨਹੀਂ ਕਰਨੀ। ਸਭ ਆਪਣੇ ਪੇਟ ਭਰਦੇ ਨੇ।
ਇਹ ਕਿਹੜੇ ਹਲਕੇ ਵਿੱਚ ਅਸੀਂ ਖੜੇ ਹਾਂ?
ਇਹ ਭਾਈਵਾਲਾ ਚੌਂਕ ਤੇ ਖਲੋਤੇ ਹਾਂ।
ਅੱਛਾ, ਹਲਕਾ ਵੈਸਟ।
ਹਾਂ, ਇਹ ਹਲਕਾ ਵੈਸਟ।
ਠੀਕ ਹੈ।
ਹਾਂ, ਹੋਰ।
ਸੋ ਲੋਕਾਂ ਨੇ ਹੱਥ ਮਾਰ ਕੇ ਜਿਹੜਾ ਬੁਲਾਇਆ ਵਾ, ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਗੱਡੀਆਂ ਦੇ ਵਿੱਚ ਲੋਕ ਮੌਜੂਦ ਨੇ ਜਿਮਨੀ ਚੋਣਾਂ ਨੂੰ ਲੈ ਕੇ। ਸਰ, ਕੀ ਕਹਿਣਾ ਚਾਹੋਗੇ, ਜਿਹੜੀ ਜਿਮਨੀ ਚੋਣਾਂ ਹੈਗੀਆਂ ਵਾ ਉਹਦੇ ਬਾਰੇ ਤੁਸੀਂ ਬੁਲਾਇਆ ਜਿੱਦਾਂ ਹੁਣ, ਕੀ ਕਹਿਣਾ?
ਭਾਜੀ, ਸਾਡੇ ਵੱਲੋਂ ਤਾਂ ਜੀ ਸਾਨੂੰ ਤਾਂ ਜੋ ਲੱਗ ਰਿਹਾ ਜੀ, ਘੁੰਮਣ ਸਾਹਿਬ ਦੀ ਹਵਾ ਚੱਲ ਰਹੀ ਹੈ ਜੀ, ਅਕਾਲੀ ਦਲ ਦੀ।
ਟੱਕਰ ਦੇਖ ਰਹੇ ਹੋ ਕਿਹਦੀ?
ਟੱਕਰ ਤਾਂ ਨਹੀਂ ਹੈ, ਇੱਕ ਤਰਫਾ ਮੁਕਾਬਲਾ ਚੱਲ ਰਿਹਾ ਜੀ ਘੁੰਮਣ ਸਾਹਿਬ ਦਾ।
ਕੀ ਬਦਲਾਅ ਰਹੂਗਾ ਇਸ ਵਾਰੀ ਇਲੈਕਸ਼ਨ ਦੇ ਵਿੱਚ?
ਦੇਖੋ ਜੀ, ਪੜ੍ਹਿਆ ਲਿਖਿਆ ਸੂਝਵਾਨ ਉਹ ਕੈਂਡੀਡੇਟ ਸਾਨੂੰ ਮਿਲਣਾ ਜੀ ਇਸ ਵਾਰ ਇਲੈਕਸ਼ਨਾਂ ਵਿੱਚ।
ਅੱਛਾ, ਤੇ ਜਿਹੜੇ ਪਹਿਲਾਂ ਸੀਗੇ ਕੁਝ ਚਿਹਰੇ ਪੁਰਾਣੇ ਹੈਗੇ ਆ, ਉਹਨਾਂ ਨੂੰ ਕੀ ਕਹਿਣਾ?
ਉਹ ਸਭ ਜੀ ਹੰਡੇ ਹੋਏ ਆ ਜੀ, ਹੁਣ ਫਰੈਸ਼ ਚਿਹਰਾ ਹੈ ਜੀ।
ਠੀਕ ਹੈ ਜੀ।
ਮੇਰਾ ਨਾਮ ਮਨੀਸ਼ ਸ਼ਾਹੀ ਹੈ।
ਕਿਸ ਏਰੀਏ ਦੇ ਵਿੱਚ ਹੈਗੇ ਆਪਾਂ?
ਮੈਂ ਇਸ ਟਾਈਮ ਕੁਮਾਰ ਮੰਡੀ ਦੇ ਵਿੱਚ ਹੀ ਹਾਂ।
ਵੈਸਟ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਮੈਂ ਉਹਦੇ ਬਾਰੇ ਪਤਾ ਵਾ?
ਦੇਖੋ, ਬਹੁਤ ਜ਼ਿਆਦਾ ਤਾਂ ਮੈਨੂੰ ਨਹੀਂ ਪੋਲੀਟੀਕਲ ਚੀਜ਼ਾਂ ਬਾਰੇ ਪਤਾ, ਲੇਕਿਨ ਇੰਨਾ ਜ਼ਰੂਰ ਹੈ ਪੋਲੀਟੀਕਲੀ ਉਹੀ ਲੋਕ ਅੱਗੇ ਆਉਣਗੇ ਨੈਚੁਰਲੀ ਜਿਹੜੇ ਲੋਕ ਅੱਛਾ ਕੰਮ ਕਰਨਗੇ, ਔਰ ਆਉਣਾ ਵੀ ਉਹਨਾਂ ਨੂੰ ਚਾਹੀਦਾ। ਸਭ ਚੀਜ਼ ਪਬਲਿਕ ਤੇ ਡਿਪੈਂਡ ਕਰਦੀ ਆ।
ਬਿਲਕੁਲ, ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਜੀ ਸੁਰਗੀ, ਜਿਹੜੇ ਉਹਨਾਂ ਦਾ ਦੇਹਾਂਤ ਹੋ ਗਿਆ, ਉਸ ਤੋਂ ਬਾਅਦ ਕੀ ਕੁਝ ਕੰਮ ਪੈਂਡਿੰਗ ਰਹੇ ਇਸ ਇਲਾਕੇ ਦੇ ਵਿੱਚ ਲੋਕਾਂ ਦੇ, ਜਿਹੜੇ ਉਹਨਾਂ ਦੀ ਮਨਸਾ ਰਹੀ ਵੀ ਇਹ ਕੰਮ ਹੋਣੇ ਚਾਹੀਦੇ ਆ?
ਦੇਖੋ, ਐਸੀ ਗੱਲ ਨਹੀਂ ਹੈ, ਕੰਮ ਤਾਂ ਹਰ ਕੋਈ ਇਨਸਾਨ ਆਪਣੇ ਵੱਲੋਂ ਕਰਦਾ ਆ ਕੇ, ਔਰ ਹਰ ਇਨਸਾਨ ਮਤਲਬ ਕੋਈ ਵੀ ਪੋਲੀਟੀਕਲ ਚੀਜ਼ਾਂ ਦੇ ਵਿੱਚ ਕੰਮ ਹਰ ਇੱਕ ਕਰਦਾ। ਬਾਕੀ ਬਹੁਤ ਸਾਰੇ ਇੱਦਾਂ ਦੇ ਇੰਟਰਨਲ ਕੰਮ ਵੀ ਹੁੰਦੇ ਆ ਜਿਹੜੇ ਲੋਕ ਕਰਦੇ ਆ, ਜਿਹੜੇ ਆਮ ਪਬਲਿਕ ਨੂੰ ਨਹੀਂ ਪਤਾ ਹੁੰਦੇ। ਤਾਂ ਸਾਰੇ ਲੋਕ ਆਪਣੇ ਆਪਣੇ ਲੈਵਲ ਤੇ ਬਹੁਤ ਅੱਛਾ ਕੰਮ ਕਰ ਰਹੇ ਆ, ਔਰ ਕਿਤੇ ਨਾ ਕਿਤੇ ਪਬਲਿਕ ਜਿਹੜੀ ਵੀ ਚੀਜ਼ ਨੂੰ, ਜਿਹੜੇ ਵੀ ਬੰਦੇ ਨੂੰ ਚੂਜ਼ ਕਰੇਗੀ, ਆਪਣੇ ਇੰਟੈਲੈਕਟ ਨਾਲ ਕਰੇਗੀ, ਨੈਚੁਰਲੀ ਗੱਲ ਹੈ।
ਅੱਛਾ, ਟੱਕਰ ਕਿਹਦੀ ਦੇਖ ਰਹੇ ਹੋ ਹੁਣ ਐਤਕੀ ਜਿਮਨੀ ਚੋਣਾਂ ਦੇ ਵਿੱਚ?
ਮੈਨੂੰ ਜ਼ਿਆਦਾਤਰ ਤਾਂ ਇਕੁਅਲੀ ਰਿਸਪੌਂਸ ਲੱਗ ਰਿਹਾ ਸਭ ਦਾ, ਮਤਲਬ ਬੜੀ ਥੋੜ੍ਹੀ ਥੋੜ੍ਹੀਆਂ ਚੀਜ਼ਾਂ ਤੋਂ ਲੈ ਕੇ ਕੋਈ ਲੋਕ ਅੱਗੇ ਪਿੱਛੇ ਹੋ ਸਕਦੇ ਆ, ਲੇਕਿਨ ਓਵਰਆਲ ਦੇਖਿਆ ਜਾਵੇ ਤਾਂ ਸਭ ਲੋਕ ਆਪਣੀ ਆਪਣੀ ਮਿਹਨਤ ਕਰ ਰਹੇ ਆ। ਜਿਹੜੇ ਲੋਕ ਪਬਲਿਕ ਦੇ ਪ੍ਰਤੀ ਬਹੁਤ ਜ਼ਿਆਦਾ ਇਨਕਲਾਈਨਡ ਹੈ ਲੋਕਾਂ ਦੇ ਨਾਲ, ਖਾਸ ਕਰ ਪਬਲਿਕ ਦੇ ਵਿੱਚ ਜਿਹੜਾ ਆਪਣਾ ਰੋਲ ਪਲੇ ਕਰਦੇ ਆ ਹਰ ਪਕਸ਼ ਵੱਲੋਂ, ਨੈਚੁਰਲੀ ਗੱਲ ਹੈ ਉਹ ਲੋਕਾਂ ਨੂੰ ਪਬਲਿਕ ਜ਼ਿਆਦਾ ਪਸੰਦ ਕਰਦੀ ਹੈ। ਜਿਹੜੇ ਲੋਕ ਭੁੱਲ ਜਾਂਦੇ ਆ, ਮੁੜ ਕੇ ਆਉਂਦੇ ਨਹੀਂ ਆ, ਉਹਨਾਂ ਨੂੰ ਪਬਲਿਕ ਭੁੱਲ ਜਾਂਦੀ ਹੈ। ਤੇ ਕਈ ਵਾਰੀ ਇਹ ਦੇਖਣ 'ਚ ਜ਼ਰੂਰ ਆਉਂਦਾ, ਪਬਲਿਕ ਦੇ ਮਨ 'ਚ ਇੱਦਾਂ ਜ਼ਰੂਰ ਹੁੰਦਾ ਕਿ ਜਦੋਂ ਕੋਈ ਵੀ ਚੁਣਾਵ ਜਿੱਤ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਥੋੜ੍ਹੀ ਦੇਰ ਦਾ ਗੈਪ ਪੈ ਜਾਂਦਾ ਨਾ ਪਬਲਿਕ ਦੇ ਨਾਲ ਪੋਲੀਟੀਕਲ ਲੋਕਾਂ ਦਾ, ਪਬਲਿਕ ਉਸ ਚੀਜ਼ ਨੂੰ ਲੈ ਕੇ ਨਹੀਂ ਕਦੇ ਖੁਸ਼ ਹੁੰਦੀ। ਲੋਕਾਂ ਦੀ ਇੱਕ ਕੋਸ਼ਿਸ਼ ਹੁੰਦੀ ਹੈ ਕਿ ਲੋਕ ਉਸ ਟਾਈਮ ਤੇ ਜ਼ਿਆਦਾ ਰੋਲ ਪਲੇ ਕਰਨ ਜਦੋਂ ਪਬਲਿਕ ਭੁੱਲ ਚੁੱਕੀ ਹੁੰਦੀ ਹੈ, ਇਲੈਕਸ਼ਨ ਹੋ ਚੁੱਕਿਆ ਹੈ, ਲੋਕ ਚੂਜ਼ ਕਰ ਸਕਦੇ ਆ। ਮੈਨੂੰ ਲੱਗਦਾ ਪੋਲੀਟੀਕਲ ਲੋਕਾਂ ਨੂੰ ਉਸ ਟਾਈਮ ਪਬਲਿਕ 'ਚ ਜ਼ਰੂਰ ਆਉਣਾ ਚਾਹੀਦਾ ਹੈ। ਜਿੰਨਾ ਕੈਂਪੇਨਿੰਗ ਦੇ ਟਾਈਮ ਉਹ ਪਾਰਟਿਸਿਪੇਟ ਕਰਦੇ ਆ, ਇੰਨਾ ਪਾਰਟਿਸਿਪੇਸ਼ਨ ਉਹਨਾਂ ਨੂੰ ਨਾਰਮਲ ਟਾਈਮ ਦੇ ਵਿੱਚ ਕਰਨੀ ਚਾਹੀਦੀ ਹੈ ਕਿ ਲੋਕ ਉਹਨਾਂ ਨੂੰ 5 ਦੇ 5 ਸਾਲ ਹੀ ਯਾਦ ਰੱਖਣ। ਇੱਦਾਂ ਨਾ ਹੋਵੇ ਕਿ ਉਹ 6 ਮਹੀਨੇ ਤੱਕ ਲਾਸਟ ਲਾਸਟ ਟਾਈਮ ਦੇ ਵਿੱਚ ਯਾਦ ਹੈ। ਪਬਲਿਕ ਸਿਆਣੀ ਹੋ ਚੁੱਕੀ ਹੈ, ਉਹਨਾਂ ਨੂੰ ਪਤਾ ਹੈ ਕਿ ਪੋਲੀਟੀਕਲ ਜਿਹੜੇ ਲੋਕ ਹੈ ਉਹ ਉਦੋਂ ਹੀ ਜ਼ਿਆਦਾ ਕੰਮ ਕਰਵਾਉਂਦੇ ਆ ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ। ਮੈਨੂੰ ਮਤਲਬ ਇਹ ਮੈਸੇਜ ਹੈ ਪੋਲੀਟੀਕਲ ਲੋਕਾਂ ਨੂੰ ਕਿ ਪਬਲਿਕ ਨਾਲ ਹਮੇਸ਼ਾ ਟੱਚ 'ਚ ਰਹੋ। ਵਿੱਚ ਵਿੱਚ ਜਿੱਦਾਂ ਥੋੜਾ ਗੈਪ ਪੈ ਜਾਂਦਾ, ਪਬਲਿਕ ਉੱਥੇ ਥੋੜੀ ਜਿਹੀ ਰੁਸ਼ਟ ਹੋ ਜਾਂਦੀ, ਉਹਨਾਂ ਨੂੰ ਲੱਗਦਾ ਕਿ ਬੰਦਾ ਭੁੱਲ ਜਾਂਦਾ ਸਾਨੂੰ।
ਬਾਅਦ ਵਿੱਚ ਵੀਆਈਪੀ ਹੋ ਜਾਂਦੇ, ਪਹਿਲਾਂ ਵਾਅਦੇ ਕਰਦੇ ਆ, ਬਾਅਦ ਵਿੱਚ ਵੀਆਈਪੀ।
ਹਿਊਮਨਸ ਦੀ ਸਭ ਦੀ ਨੇਚਰ ਹੈ। ਇੱਕ ਛੋਟੇ ਜਿਹੇ ਅਹੁਦੇ ਤੇ ਵੀ ਅਗਰ ਕੋਈ ਪਿਊਨ ਬੈਠਾ ਨਾ, ਉਹ ਵੀ ਥੋੜਾ ਜਿਹਾ ਆਪਣੀ ਸੀਟ ਨੂੰ ਰੱਖਦਾ। ਲੇਕਿਨ ਇਹ ਚੀਜ਼ ਜ਼ਰੂਰ ਹੈ ਕਿ ਮੈਨੂੰ ਲੱਗਦਾ ਕਿ ਪੋਲੀਟੀਕਲ ਲੋਕਾਂ ਨੂੰ ਨਾ ਪਬਲਿਕ ਦੇ ਨਾਲ ਬਹੁਤ ਟੱਚ 'ਚ ਰਹਿਣਾ ਚਾਹੀਦਾ ਵੈ। ਆਮ ਦਿਨਾਂ 'ਚ ਨੋ ਡਾਊਟ ਉਹਨਾਂ ਦੀ ਬੜੀ ਸਾਰੀ ਕੈਂਪੇਨਿੰਗਸ ਹੁੰਦੀਆਂ, ਬਹੁਤ ਸਾਰਾ ਆਣਾ ਜਾਣਾ ਹੁੰਦਾ, ਲੇਕਿਨ ਇੱਕ ਟਾਈਮ ਇੱਦਾਂ ਦਾ ਜ਼ਰੂਰ ਹੋਣਾ ਚਾਹੀਦਾ ਜਦੋਂ ਆਮ ਲੋਕਾਂ ਦੇ ਨਾਲ ਉਹ ਟੱਚ 'ਚ ਰਹਿਣ। ਲੇਕਿਨ ਠੀਕ ਹੈ, ਚੁਣਾਵੀ ਦੌਰ ਚੱਲ ਰਿਹਾ ਵਧੀਆ, ਸਭ ਲੋਕ ਆਪਣੀ ਆਪਣੀ ਪਾਰਟਿਸਿਪੇਸ਼ਨ ਬਹੁਤ ਅੱਛੀ ਕਰ ਰਹੇ ਹੈ, ਲੇਕਿਨ ਅੱਗੇ ਤੋਂ ਹੀ ਜਾਏਗਾ ਜਿਹਨੂੰ ਪਬਲਿਕ ਪਿਆਰ ਕਰਦੀ ਹੈ, ਜਿਨ੍ਹਾਂ ਨੇ ਪਬਲਿਕ ਨੇ ਜਿਨ੍ਹਾਂ ਨੂੰ ਅੱਛੇ ਤਰੀਕੇ ਦੇਖਿਆ ਜਾਂ ਆਮ ਚੀਜ਼ਾਂ ਦੇ ਵਿੱਚ।
ਬਿਲਕੁਲ। ਸੋ ਦੱਸ ਦਈਏ ਚੁਣਾਵੀ ਦੌਰ ਦੇ ਵਿੱਚ ਯੂਥ ਕੀ ਕਹਿਣਾ ਚਾਹੁੰਦਾ ਹੈ, ਨੌਜਵਾਨ ਯੂਥ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ। ਬਾਈ, ਨਾਮ ਕੀ ਹੈਗਾ ਤੁਹਾਡਾ?
ਪ੍ਰਿੰਸ ਨਾਮ ਮੇਰਾ।
ਅੱਛਾ, ਕਿੱਥੇ ਮਾਰਕੀਟ ਦੇ ਵਿੱਚ, ਕਿਸ ਮਾਰਕੀਟ 'ਚ?
ਕੁਮਾਰ ਮੰਡੀ ਮਾਰਕੀਟ 'ਚ।
ਕੀ ਕਹਿਣਾ ਚਾਹੋਗੇ ਜਿਹੜਾ ਚੁਣਾਵੀ ਦੌਰ ਚੱਲ ਰਿਹਾ ਉਹਦੇ ਬਾਰੇ?
ਚੁਣਾਵੀ ਦੌਰ ਬਾਰੇ ਬਸ ਇਹੀ ਕਹਿਣਾ ਚਾਹੂੰਗੇ ਕਿ ਜਿਹੜੀ ਵੀ ਪਾਰਟੀ ਇੱਥੋਂ ਦੀ ਆਪਣਾ ਵਿਨ ਹੁੰਦੀ ਹੈ ਤੇ ਉਹਨੂੰ ਇਸ ਏਰੀਏ ਦੇ ਪ੍ਰੋਪਰਲੀ ਕੰਮ ਕਰਨੇ ਚਾਹੀਦੇ ਹੈ, ਜਨਤਾ ਨਾਲ ਮਿਲ ਕੇ ਉਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਤੇ ਜਿੱਦਾਂ ਦਾ ਕੰਪੇਨਿੰਗ ਦੇ ਵਿੱਚ ਉਹ ਪੂਰਾ ਜ਼ੋਰ ਲਗਾ ਰਹੇ ਆ, ਮੈਨੂੰ ਲੱਗਦਾ ਜਿੱਤਣ ਤੋਂ ਬਾਅਦ ਵੀ ਉਹਨਾਂ ਨੂੰ ਇਸ ਹਿਸਾਬ ਨਾਲ ਹੀ ਪੂਰਾ ਜ਼ੋਰ ਲਾਉਣਾ ਚਾਹੀਦਾ ਵਾ ਤੇ ਜਨਤਾ ਦੇ ਨਾਲ ਉਹਨਾਂ ਨਾਲ ਬੈਠ ਕੇ ਕੋਈ ਨਾ ਕੋਈ ਮਹੀਨੇ ਦੇ ਵਿੱਚ, ਹਫਤੇ ਦੇ ਵਿੱਚ ਉਹਨਾਂ ਨੂੰ ਹਰ ਮੀਟਿੰਗ ਇੱਦਾਂ ਦੀ ਕਰਨੀ ਚਾਹੀਦੀ ਹੈ ਜਿਨ੍ਹਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਜਨਤਾ ਦੀ ਕੋਈ ਵੀ ਪ੍ਰੋਬਲਮ ਹੋਵੇ ਜਾਂ ਕੁਝ ਵੀ ਹੋਵੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ ਤੇ ਉਹ ਸੁਣ ਕੇ ਉਹਨਾਂ ਦਾ ਜਲਦੀ ਤੋਂ ਜਲਦੀ ਸੋਲੂਸ਼ਨ ਕੱਢਣਾ ਚਾਹੀਦਾ।
ਇੱਕ ਪਾਸੇ ਜਿਹੜੇ ਲੀਡਰ ਖੜੇ ਹੋਏ ਨੇ ਹੁਣ, ਕੈਂਡੀਡੇਟ ਜਿਹੜੇ ਖੜੇ ਨੇ, ਜਿਸ ਤਰੀਕੇ ਪਬਲਿਕ ਨਾਲ ਹੁਣ ਮਿਲ ਜੁਲ ਰਹੇ ਨੇ, ਉਸ ਨੂੰ ਲੈ ਕੇ ਕੀ ਲੱਗਦਾ ਕਿ ਜਿੱਤਣ ਤੋਂ ਬਾਅਦ ਵੀ ਇਹ ਜਿਹੜਾ ਚੇਂਜ ਨਹੀਂ ਹੋਣਾ ਚਾਹੀਦਾ ਵਾ ਕਿ ਹੋਣਾ ਚਾਹੀਦਾ?
ਨਹੀਂ, ਬਿਲਕੁਲ ਚੇਂਜ ਤਾਂ ਬਿਲਕੁਲ ਹੋਣਾ ਚਾਹੀਦਾ। ਜੋ ਵੀ ਪੋਜ਼ਿਟਿਵਲੀ ਕੰਮ ਦੇ ਵਿੱਚ ਚੇਂਜ ਹੋਣੇ ਚਾਹੀਦੇ, ਉਹ ਬਿਲਕੁਲ ਹੋਣੇ ਚਾਹੀਦੇ ਆ। ਬਾਕੀ ਮੈਨੂੰ ਲੱਗਦਾ ਬੀਜੇਪੀ, ਕਾਂਗਰਸ ਜਾਂ ਆਮ ਆਦਮੀ ਪਾਰਟੀ ਹੈ, ਇਹਨਾਂ ਦੇ ਵਿੱਚ ਬਰਾਬਰ ਦਾ ਹੀ ਮੁਕਾਬਲਾ ਚੱਲਦਾ ਵਾ। ਸਾਰੇ ਬਹੁਤ ਵਧੀਆ ਕੰਮ ਕਰ ਰਹੇ ਆ ਤੇ ਜਿਹੜਾ ਵੀ ਜਿੱਤੂਗਾ ਜ਼ਿਆਦਾ ਵਧੀਆ ਕੰਮ ਕਰੂਗਾ, ਉਹ ਅਗਲੀ ਵਾਰ ਲਈ ਵੀ ਸੀਟ ਆਪਣੀ ਰੱਖੂਗਾ ਜੀ।
ਬਿਲਕੁਲ, ਵੱਧ ਤੋਂ ਵੱਧ ਟੱਕਰ ਕਿਹਦੀ ਦੇਖਦੇ ਹੋ, ਕਿਉਂਕਿ ਹੁਣ 3.5 ਸਾਲ ਦੀ ਸਰਕਾਰ ਹੋ ਚੁੱਕੀ ਹੈ, 1.5 ਸਾਲ ਅੱਗੇ ਰਹਿ ਗਏ?
ਹਾਂਜੀ, ਦੇਖੋ ਜੀ, ਟੱਕਰ ਤਾਂ ਜੇ ਤੋਂ ਮੌਜੂਦਾ ਪਾਰਟੀ ਦੇਖੀ ਜਾਈਏ, ਆਮ ਆਦਮੀ ਪਾਰਟੀ ਵੀ ਚੱਲ ਰਹੀ ਹੈ, ਬਟ ਆਪਾਂ ਵੈਸੇ ਦੇਖਿਆ ਜਾਈਏ ਕਾਂਗਰਸ ਤੇ ਬੀਜੇਪੀ ਵੀ ਆਪਣਾ ਬਹੁਤ ਅੱਛਾ ਰੋਲ ਨਿਭਾ ਰਹੀ ਹੈ ਤੇ ਇਹਨਾਂ ਵਿੱਚ ਆਪਾਂ ਕੁਝ ਨਹੀਂ ਕਹਿ ਸਕਦੇ, ਬਰਾਬਰ ਦਾ ਹੀ ਕੰਪੀਟੀਸ਼ਨ ਲੱਗ ਰਿਹਾ ਵਾ। ਇਹ ਤਾਂ ਰਿਜ਼ਲਟ ਵਾਲੇ ਦਿਨ ਹੀ ਪਤਾ ਲੱਗੂਗਾ ਕਿਹੜਾ ਕਰ ਰਿਹਾ ਜ਼ਿਆਦਾ।
ਬਿਲਕੁਲ, ਇੱਕ ਯੂਥ ਸਾਡੇ ਨਾਲ ਹੋਰ ਮੌਜੂਦ ਹੈ। ਬਾਈ, ਕੀ ਕਹਿਣਾ ਚਾਹੋਗੇ, ਨੌਜਵਾਨਾਂ ਦੇ ਲਈ ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਜਿਹੜੀ ਸਰਕਾਰ ਜ਼ਿਆਦਾ ਮਤਲਬ ਕਿ ਫੈਸਿਲਿਟੀਜ਼ ਪ੍ਰੋਵਾਈਡ ਕਰਦੀ, ਉਹਨਾਂ ਨੂੰ ਹੀ ਯੂਥ ਕਰਦੀ ਹੈ, ਓਪਰਚੁਨਿਟੀ ਦਿੰਦੀ ਹੈ ਅੱਗੇ। ਹੁਣ ਜਦੋਂ ਕਿਸੇ ਨੇ ਫੈਸਿਲਿਟੀਜ਼ ਹੀ ਨਹੀਂ ਦੇਣੀ ਸਾਨੂੰ, ਬਸ ਲਈ ਚੱਲੋ ਲਈ ਚੱਲੋ, ਦੋ ਨਾ ਕੁਛ ਦੋ ਨਾ ਕੁਛ, ਫਿਰ ਤਾਂ ਕੀ ਕਹਿ ਸਕਦੇ ਯੂਥ ਵੀ।
ਅੱਛਾ, ਨੌਜਵਾਨਾਂ ਦੀ ਮੰਗ ਕੀ ਹੈ ਸਰਕਾਰਾਂ ਅੱਗੇ?
ਨੌਜਵਾਨ ਤਾਂ ਬਹੁਤ ਕੁਝ ਮੰਗ ਕਰਦੇ ਆ।
ਵੀ ਜਿੱਦਾਂ ਹੁਣ ਜਿਮਨੀ ਚੋਣਾਂ ਹੈਗੀਆਂ ਮੈਂ ਤੇ
ਪਹਿਲਾਂ ਤਾਂ ਮਹਿੰਗਾਈ ਬਹੁਤ ਹੋ ਗਈ ਹੈ। ਸਭ ਤੋਂ ਜ਼ਿਆਦਾ ਸਾਨੂੰ ਨੌਜਵਾਨਾਂ ਨੂੰ ਆਹੀ ਟੈਨਸ਼ਨ ਹੁੰਦੀ ਅੱਗੇ ਮਹਿੰਗਾਈ ਬਹੁਤ ਹੈ, ਅੱਗੇ ਘਰ ਚਲਾਉਣਾ, ਆਪਾਂ ਵੀ ਆਪਣੀ ਫੈਮਿਲੀ ਦੇਖਣੀ, ਪਰਿਵਾਰ ਬਣਾਉਣਾ, ਹਰ ਚੀਜ਼ ਮਹਿੰਗੀ ਹੋਈ ਜਾਂਦੀ ਦਿਨ ਪਰ ਦਿਨ। ਕੋਈ ਨਾ ਕੋਈ ਟੈਕਸ ਲੱਗ ਰਿਹਾ, ਕਦੀ 18% ਲੱਗ ਰਿਹਾ, ਕਦੀ ਕੋਈ ਟੈਕਸ, ਹੁਣ ਤਾਂ ਪੋਪਕੋਰਨ ਦੇ ਵੀ ਲੱਗ ਗਏ ਹੈ।
ਹੁਣ ਤਾਂ ਟੈਕਸ ਨੇ ਤਾਂ ਇੱਦਾਂ ਕਰ ਲਿਆ ਕਿ ਹਰ ਜਗ੍ਹਾ ਟੈਕਸ ਲਗਾ ਲਓ ਤੇ ਪੈਸੇ ਅੰਦਰ ਕਰ ਲਓ, ਬਟ ਜਿਹੜੇ ਪੈਸੇ, ਹਾਂ, ਪੈਸੇ ਅੰਦਰ ਕਰ ਰਹੇ ਹੋ, ਪੈਸੇ ਦੇਣ ਦੀ ਵੀ ਤਾਂ ਸੋਚੋ। ਪੈਸੇ ਅੰਦਰ ਤਾਂ ਆ ਰਹੇ ਹੈ, ਪੈਸੇ ਦਿਓ ਵੀ ਤਾਂ ਸਹੀ, ਸਾਨੂੰ ਵੀ ਤਾਂ ਪਤਾ ਲੱਗੇ ਹੁਣ ਕਿ ਸਾਡੇ ਕੋਲ ਆ ਰਹੇ ਹੈ।
ਰੋਜ਼ਗਾਰ ਵਾਸਤੇ ਜੇਕਰ ਗੱਲ ਕੀਤੀ ਜਾਂਦੀ ਹੈ ਸਰਕਾਰਾਂ ਵੱਲੋਂ ਕਿ ਰੋਜ਼ਗਾਰ ਦਿੱਤਾ ਜਾਊਗਾ, ਤੇ ਨੌਜਵਾਨ ਨੂੰ ਕਿਤੇ ਨਾ ਕਿਤੇ ਰੋਜ਼ਗਾਰ ਦੀ ਜ਼ਰੂਰਤ ਹੈਗੀ ਆ ਕਾਫੀ।
ਰੁਜ਼ਗਾਰ ਦੇ ਤਾਂ ਦੇਖੋ ਜ਼ਰੂਰਤ ਤਾਂ ਸਾਰਿਆਂ ਨੂੰ ਹੈਗੀ ਹੈ, ਉਹ ਤਾਂ ਆਪਣੀ ਕੈਪੇਬਿਲਿਟੀ ਤੇ ਹੈ। ਰੁਜ਼ਗਾਰ ਤਾਂ ਅੱਜ ਵੀ ਹੈਗਾ ਵਾ, ਜੇ ਤੁਸੀਂ ਜਾਓ ਬਾਹਰ ਘੁੰਮੋ ਤਾਂ ਰੁਜ਼ਗਾਰ ਹਰ ਜਗ੍ਹਾ, ਕੋਈ ਨਾ ਕੋਈ ਦੁਕਾਨ ਵਾਲਾ ਰੱਖਦਾ, ਹਰ ਜੋਬਸ ਹੈਗੀ ਹੈ। ਉਹ ਤਾਂ ਤੁਹਾਡੀ ਕੈਪੇਬਿਲਿਟੀ ਹੋਣੀ ਚਾਹੀਦੀ, ਤੁਹਾਡੇ ਕੋਲ ਡਿਗਰੀ ਹੈ ਜਾਂ ਤੁਹਾਡੇ ਕੋਲ ਨੌਲੇਜ ਹੈ, ਤੁਸੀਂ ਲੱਗ ਸਕਦੇ ਹੋ। ਰੁਜ਼ਗਾਰ ਦੀ ਇੱਦਾਂ ਕੋਈ ਗੱਲ ਨਹੀਂ, ਬਿਜ਼ਨਸ ਬਹੁਤ ਹੈ, ਰੁਜ਼ਗਾਰ ਵੀ ਹੈਗਾ ਵਾ। ਬਟ ਇਹ ਹੈ ਕਿ ਮਹਿੰਗਾਈ ਸਭ ਤੋਂ ਵੱਡਾ ਮੁੱਦਾ ਹੈਗਾ ਵਾ ਕਿ ਜਿੰਨੀ ਮਹਿੰਗਾਈ ਹੈ ਨਾ, ਰੁਜ਼ਗਾਰ 'ਚ ਜਿੰਨੀ ਇਨਕਮ ਹੈਗੀ, ਉਹ 'ਚ ਬੰਦੇ ਦਾ ਘਰ ਨਹੀਂ ਚੱਲਦਾ।
ਲੋਕਾਂ ਦੀ ਰਾਏ ਜਿਹੜੀ ਆ ਉਹ ਲਗਾਤਾਰ ਲੈ ਰਹੇ ਹਾਂ ਲੋਕ, ਰਿਵਿਊ ਲੋਕਾਂ ਨਾਲ ਲੈ ਰਹੇ ਹਾਂ, ਗੱਲਬਾਤ ਕਰ ਰਹੇ ਹਾਂ, ਪਰ ਲੋਕ ਜਿਹੜੇ ਨੇ ਉਹ ਜੇਕਰ ਅਗਰ Ludhiana ਹਲਕਾ ਵੈਸਟ ਦੇ ਇਲੈਕਸ਼ਨ ਦੇ ਵਿੱਚ ਅਗਰ ਟੱਕਰ ਦੀ ਜੇਕਰ ਗੱਲ ਕਰੀਏ ਤੇ ਉਹਨਾਂ ਵਿੱਚੋਂ ਇਹ ਵੀ ਗੱਲ ਜਿਹੜੀ ਹੈ ਕਹੀ ਜਾ ਰਹੀ ਕਿ ਟੱਕਰ ਜਿਹੜਾ ਉਹ ਕਿਸ ਦੇ ਵਿੱਚ ਜ਼ਿਆਦਾਤਰ ਸਮਝ ਰਹੇ ਨੇ, ਉਹ ਆਪਣੀ ਰਾਏ ਜਿਹੜੀ ਆ ਖੁਦ ਦੱਸਦੇ ਹੋਏ ਨਜ਼ਰ ਆ ਰਹੇ ਨੇ। ਪਰ ਜਿਹੜੇ ਲੋਕ ਸਾਡੇ ਨਾਲ ਹੋਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਟਾਈਮ Ludhiana ਹਲਕਾ ਵੈਸਟ ਦੇ ਵਿੱਚ ਮੌਜੂਦ ਹਾਂ, ਜਿੱਥੇ ਵੈਸਟ ਦੀ ਵਿੱਚ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਲੋਕ ਜਿਹੜੀ ਆਪਣੀ ਆਪਣੀ ਰਾਏ ਜਿਹੜੀ ਆ ਦੱਸਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਕੁਝ ਬਦਲਾਅ ਦੀ ਜੇਕਰ ਅਗਰ ਅਸੀਂ ਗੱਲ ਕਰੀਏ ਤੇ ਬਦਲਾਅ ਵੀ ਜਿਹੜਾ ਉਹਨਾਂ ਵਿੱਚੋਂ ਕਿਹਾ ਜਾ ਰਿਹਾ ਕਿ ਬਦਲਾਅ ਜਿਹੜਾ ਕਾਫੀ ਉਹ ਵੀ ਨਜ਼ਰ ਆ ਰਿਹਾ ਵਾ। ਤੇ ਉਸ ਤੋਂ ਪਹਿਲਾਂ ਹਲਕਾ ਵੈਸਟ ਦੇ ਵਿੱਚ ਕੀ ਕੁਝ ਸੀਗਾ, ਹੁਣ ਕੀ ਕੁਝ ਹੋਣਾ ਚਾਹੀਦਾ ਵਾ, ਉਹਦੇ ਬਾਰੇ ਵੀ ਜਿਹੜਾ ਲੋਕ ਖੜੇ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੁਝ ਦੁਕਾਨਾਂ ਹੈਗੀਆਂ, ਦੁਕਾਨਦਾਰ ਮੌਜੂਦ ਨੇ, ਕੁਝ ਲੋਕ ਖੜੇ ਹੋਏ ਨੇ।
ਇਹ ਗੋਗੀ ਸੀਗਾ।
ਗੋਗੀ ਜੀ, ਕੌਣ ਉਹਨਾਂ ਦੀ ਜਗ੍ਹਾ ਤੇ ਕੌਣ ਖੜੇ ਆ?
ਸੰਜੀਵ ਅਰੋੜਾ।
ਤੇ ਅੱਛਾ, ਬੀਜੇਪੀ ਤੋਂ ਕੌਣ ਖੜਾ, ਪਤਾ ਕੁਛ?
ਬੀਜੇਪੀ ਓਮ ਪ੍ਰਕਾਸ਼ ਗੁਪਤਾ, ਓਮ ਪ੍ਰਕਾਸ਼ ਗੁਪਤਾ ਕੋ ਦਿਨ ਖੜਿਆ, ਅੱਜ ਹੀ ਆਇਆ ਸੀ ਇੱਥੇ, ਨਾਂ ਨਹੀਂ ਪਤਾ ਕਿਤੇ ਖੜਾ ਹੈਗਾ, ਮੈਨੂੰ ਯਾਰ ਇੰਨਾ ਪਤਾ ਨਹੀਂ।
ਬਿਲਕੁਲ, ਸੋ ਹੋਰ ਜਿਹੜੇ ਲੋਕ ਨੇ, ਦੇਖ ਸਕਦੇ ਹੋ ਕਿ ਜਿਹੜੇ ਦੁਕਾਨਦਾਰ ਲੋਕ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਉਹ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਇਸ ਏਰੀਏ ਦੀ ਜੇਕਰ ਗੱਲ ਕਰੀਏ ਤੇ ਇਸ ਏਰੀਏ ਦੇ ਵਿੱਚ ਕਈ ਲੋਕ ਜਿਹੜੇ। ਸਰ, ਕੀ ਕਹਿਣਾ ਚਾਹੋਗੇ ਹੁਣ ਇਸ ਇਲਾਕੇ ਦੇ ਵਿੱਚ ਜਿਹੜੀ ਜਿਮਨੀ ਚੋਣਾਂ ਹੋ ਰਹੀਆਂ ਉਹਦੇ ਬਾਰੇ?
ਮੈਨੂੰ ਨਹੀਂ ਪਤਾ ਵੀਰੇ ਇਹਦੇ ਬਾਰੇ। ਕੁਛ ਨਹੀਂ ਪਤਾ, ਉਧਰ ਕਰ ਲੈ ਆ ਨਾਲ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕਾਂ ਦਾ ਜਿਹੜਾ ਸਾਰਾ ਵਾ ਉਹ ਨਜ਼ਰ ਆ ਰਿਹਾ, ਲੋਕ ਆਪਣੀ ਗੱਲ ਜਿਹੜੀ ਹੈ ਸਾਹਮਣੇ ਰੱਖ ਰਹੇ ਨੇ, ਪਰ ਕੁਝ ਲੋਕ ਜਿਹੜੇ ਨੇ, ਦੇਖ ਸਕਦੇ ਹੋ ਦੁਕਾਨਦਾਰ ਸਾਡੇ ਨਾਲ ਹੋਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ, ਕੀ ਕਹਿਣਾ ਚਾਹੋਗੇ? ਨਮਸਕਾਰ ਸਰ।
ਜੀ ਸਰ, ਬੋਲੋ।
ਸਰ, ਕੀ ਕਹਿਣਾ ਚਾਹੋਗੇ, ਜਿਹੜੇ ਇਲੈਕਸ਼ਨ ਹੋ ਰਹੇ ਹੁਣ, ਜਿਮਨੀ ਚੋਣਾਂ ਜਿਹੜੀਆਂ ਹੋ ਰਹੀਆਂ ਇਸ ਇਲਾਕੇ ਦੇ ਵਿੱਚ, ਹਲਕਾ ਵੈਸਟ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਹਲਕਾ ਵੈਸਟ ਦੇ ਬਾਰੇ ਤਾਂ ਸੰਜੀਵ ਅਰੋੜਾ ਦਾ ਹੈ ਗੱਲਬਾਤ।
ਟੱਕਰ ਕਿਹਦੇ ਵਿੱਚ ਸਮਝ ਰਹੇ ਹੋ?
ਆਸ਼ੂ ਤੇ ਸੰਜੀਵ ਅਰੋੜਾ ਦੀ ਹੈ।
ਅੱਛਾ, ਬੀਜੇਪੀ ਤੋਂ ਕੌਣ ਖੜਾ ਉਮੀਦਵਾਰ?
ਨਾਂ ਮੈਨੂੰ ਨਹੀਂ ਪਤਾ।
ਅਕਾਲੀ ਦਲ ਤੋਂ ਕੌਣ ਖੜਾ?
ਘੁੰਮਣ ਸਾਹਿਬ।
ਅੱਛਾ, ਬੀਜੇਪੀ ਦਾ ਨਹੀਂ?
ਬੀਜੇਪੀ ਦਾ ਨਹੀਂ ਪਤਾ ਜੀ, ਨਾਂ ਭੁੱਲ ਗਿਆ ਮੈਂ।
ਅੱਛਾ, ਤੇ ਕਿਹਦੇ ਵਿੱਚ ਟੱਕਰ ਜ਼ਿਆਦਾ ਵਧੀਆ ਨਜ਼ਰ ਆ ਰਹੀ ਹੈ? ਲੋਕ ਕੀ ਚਾਹ ਰਹੇ ਨੇ? ਪਹਿਲਾਂ ਇਸ ਹਲਕੇ ਦੇ ਵਿੱਚ ਕੀ ਕੁਝ ਕੰਮ ਜਿਹੜੇ ਆ ਉਹ ਪੈਂਡਿੰਗ ਰਹਿ ਗਏ ਨੇ, ਜਿਹੜੇ ਲੋਕ ਚਾਹ ਰਹੇ ਨੇ ਕਿ ਇਹ ਕੰਮ ਹੋ ਜਾਵੇ?
ਜੀ, ਇਹੀ ਕਰਨਗੇ ਜੀ ਆਪ ਪਾਰਟੀ ਵਾਲੇ।
ਆਮ ਪਾਰਟੀ ਕੰਮ ਦੀ ਗੱਲ ਕੀਤੀ।
ਕੰਮ ਇਹੀ ਕਰਨਗੇ ਆਪ ਪਾਰਟੀ।
ਬਿਲਕੁਲ, ਸੋ ਦੱਸ ਦਈਏ ਕਿ ਜਿਹੜੇ ਲੋਕ ਸਾਡੇ ਨਾਲ ਮੌਜੂਦ ਸੀਗੇ, ਇਹ ਉਹਨਾਂ ਨਾਲ ਲਗਾਤਾਰ ਗੱਲਬਾਤ ਕਰ ਰਹੇ ਹਾਂ, ਮਾਰਕੀਟ ਵਿੱਚ ਮੌਜੂਦ ਆ। ਸੋ ਗੱਲਬਾਤ ਕਰ ਲੈਂਦੇ ਹਾਂ ਸਾਡੇ ਨਾਲ ਹੋਰ। ਅੰਕਲ, ਕੀ ਕਹਿਣਾ ਚਾਹੋਗੇ ਜਿਹੜੇ ਹਲਕਾ ਵੈਸਟ ਦੇ ਵਿੱਚ ਚੋਣਾਂ ਹੋ ਰਹੀਆਂ ਉਹਦੇ ਬਾਰੇ, ਇਲੈਕਸ਼ਨ ਬਾਰੇ?
ਮੈਂ ਕਦੇ ਨਹੀਂ ਸਪੀਚ ਦਿੱਤੀ, ਸਪੀਚ ਕਦੇ ਨਹੀਂ ਦਿੱਤੀ ਮੈਂ।
ਅੱਛਾ, ਨਹੀਂ ਉੱਦਾਂ ਐਮਐਲਏ ਕੌਣ ਸੀਗੇ ਪਹਿਲਾਂ?
ਕਿੱਥੇ, ਉਰੇ?
ਹਾਂਜੀ।
ਗੁਰਪ੍ਰੀਤ ਗੋਗੀ।
ਅੱਛਾ, ਤੇ ਉਹਨਾਂ ਦੀ ਥਾਂ ਤੇ ਆਮ ਆਦਮੀ ਪਾਰਟੀ ਨੇ ਕਿਹਨਾਂ ਨੂੰ ਮੈਦਾਨ 'ਚ ਉਤਾਰਿਆ?
ਇਹ ਸੰਜੀਵ ਅਰੋੜਾ।
ਸੰਜੀਵ ਅਰੋੜਾ ਜੀ। ਟੱਕਰ ਕਿਹਦੇ ਵਿੱਚ ਦੇਖ ਰਹੇ ਹੋ ਐਤਕੀ ਇਲੈਕਸ਼ਨ ਦੇ ਵਿੱਚ? ਲੋਕਾਂ ਦੀ ਕੀ ਰਾਏ ਹੈ ਕੁਝ?
ਇਹਦੇ 'ਚ ਕੁਝ ਕਹਿ ਨਹੀਂ ਸਕਦੇ। ਇੱਧਰ ਵਕੀਲ ਸਾਹਿਬ ਨੇ।
ਬਿਲਕੁਲ, ਸੋ ਦੱਸ ਦਈਏ ਕਿ ਜਿਹੜੇ ਲੋਕ ਨੇ, ਆਮ ਲੋਕ, ਆਮ ਲੋਕਾਂ ਨਾਲ ਗੱਲਬਾਤ ਲਗਾਤਾਰ ਕਰ ਰਹੇ ਹਾਂ ਤੇ ਲੋਕ ਆਪਣਾ ਰਿਵਿਊ ਜਿਹੜਾ ਦਿੰਦੇ ਹੋਏ ਨਜ਼ਰ ਆ ਰਹੇ ਨੇ। ਪਰ ਜੇਕਰ ਅਗਰ Ludhiana ਹਲਕਾ ਵੈਸਟ ਦੀ ਗੱਲ ਦੇ ਵਿੱਚ ਕੁਝ ਲੋਕ ਨੇ ਜਿਨ੍ਹਾਂ ਦੀ ਅਗਰ ਗੱਲ ਕਰੀਏ ਤੇ ਉਹਨਾਂ ਨੂੰ ਕਈਆਂ ਨੂੰ ਇਹ ਵੀ ਨਹੀਂ ਪਤਾ ਤੇ ਕਈ ਆਪਣੀ ਰਾਏ ਜਿਹੜੀ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਕਈ ਇਹ ਵੀ ਚਾਹੁੰਦੇ ਨੇ ਕਿ ਬਦਲਾਅ ਜਿਹੜਾ ਹੋਣਾ ਚਾਹੀਦਾ ਤੇ ਕੁਝ ਹਲਕੇ ਦੇ ਵਿੱਚ ਕੰਮ ਜਿਹੜੇ ਪੈਂਡਿੰਗ ਨੇ, ਲੋਕਾਂ ਦੀ ਆਸ ਜਿਹੜੀ ਹੈ ਕਿ ਉਹ ਕੰਮ ਜਿਹੜੇ ਹੋਣਗੇ। ਆਉਣ ਵਾਲਾ ਸਮਾਂ ਦੱਸੂਗਾ ਕਿ ਹਲਕਾ ਵੈਸਟ ਦੇ ਵਿੱਚ ਕੌਣ ਜਿਹੜਾ ਜਿੱਤਦਾ ਹੈ ਤੇ ਕਿਹਦੇ ਗਲੇ ਦੇ ਵਿੱਚ ਲੋਕ ਹਾਰ ਪਾਉਂਦੇ ਨੇ ਤੇ ਕਿਹਨੂੰ ਇਸ ਹਲਕੇ ਦੇ ਵਿੱਚ ਜਿਹੜਾ ਕੁਰਸੀ ਜਿਹੜੀ ਮਿਲਦੀ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਅਮਿਤ ਨਾਲ। ਧੰਨਵਾਦ।